ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਗੁਣਜ ਤੇ ਗੁਣਨਖੰਡ ਸੰਬੰਧੀ ਪਿਛਲੇ ਸਾਲਾਂ ਦੇ ਪੇਪਰਾਂ ਦੇ ਵਿੱਚ ਜਿਹੜੇ ਪ੍ਰਸ਼ਨ ਆਏ ਸੀ, ਉਹਦਾ ਛਿਹੱਤਰ ਨੰਬਰ ਟੈਸਟ ਦੇ ਵਿੱਚ ਜਿਹੜਾ ਹੈਗਾ ਆ ਸਵਾਲ ਕਰਦੇ ਪਏ ਸੀਗੇ। ਤਾਂ ਬੇਟਾ ਆਪਾਂ ਦਸ ਤੱਕ ਸਵਾਲ ਕਰ ਚੁੱਕੇ ਹਾਂ, ਗਿਆਰਾਂ ਨੰਬਰ ਸਵਾਲ ਦੇ ਉੱਤੇ ਪਹੁੰਚੇ ਹਾਂ। ਧਿਆਨ ਨਾਲ ਦੇਖੋ, ਸੈਂਤੀ ਹਜ਼ਾਰ ਅੱਠ ਸੌ ਦੇ ਅਭਾਜ ਗੁਣਨਖੰਡ ਹਨ। ਤਾਂ ਬੇਟਾ ਇੱਕ ਇਹਦਾ ਢੰਗ ਹੈਗਾ ਵੀ ਲਗਾਤਾਰ ਆਪਾਂ ਭਾਗ ਵਿਧੀ ਦੇ ਨਾਲ ਸੈਂਤੀ ਹਜ਼ਾਰ ਅੱਠ ਸੌ, ਤੇ ਇਹਨੂੰ ਇਸ ਤਰ੍ਹਾਂ ਆਪਾਂ ਇਹਦੇ ਜਿਹੜੇ ਗੁਣਨਖੰਡ ਕੱਢਣੇ ਸ਼ੁਰੂ ਕਰ ਦਿੰਦੇ ਹਾਂ। ਲਾਈਨ ਖਿੱਚ ਕੇ ਦੋ ਤੇ ਦੋ ਏਕਮ ਦੋ, ਦੋ ਤੇ ਇੱਕ ਬਚ ਗਿਆ ਹਾਸਲ ਸਤਾਰਾਂ, ਦੋ ਅੱਠ ਸੋਲਾਂ, ਇੱਕ ਅੱਠ ਅਠਾਰਾਂ, ਦੋ ਨੌ ਅਠਾਰਾਂ। ਉਦੋਂ ਬਾਅਦ ਦੇ ਵਿੱਚ ਬੇਟਾ ਦੋ ਜ਼ੀਰੋਆਂ ਦੀਆਂ ਦੋ ਜ਼ੀਰੋਆਂ ਆ ਗਈਆਂ ਉੱਥੇ, ਠੀਕ ਹੈ। ਫੇਰ ਬੇਟਾ ਇਹ ਦੋ ਤੇ ਜਾਊਗਾ, ਦੋ ਨੌ ਅਠਾਰਾਂ, ਦੋ ਚੌਕੇ ਅੱਠ ਤੇ ਇੱਕ ਨੌ ਦਸ, ਦੋ ਪੰਜ ਦਸ, ਜ਼ੀਰੋ ਦੀ ਜ਼ੀਰੋ, ਠੀਕ ਹੈ। ਫੇਰ ਬੇਟਾ ਇਹ ਦੋ ਤੇ ਜਾਊਗਾ, ਦੋ ਚੌਕੇ ਅੱਠ, ਇੱਕ ਨੌ ਚੌਦਾਂ, ਦੋ ਸੱਤ ਚੌਦਾਂ, ਪੰਜ ਦੋ ਦੂਣੀ ਚਾਰ, ਇੱਕ ਦਸ, ਦੋ ਪੰਜ ਦਸ, ਠੀਕ ਹੈ। ਹੁਣ ਬੇਟਾ ਆਪਾਂ ਦੇਖਾਂਗੇ, ਆਪਾਂ ਅਭਾਜ ਗੁਣਨਖੰਡਾਂ 'ਚ ਛੋਟੇ ਤੋਂ ਛੋਟੇ ਪਹਾੜੇ ਤੇ ਗਵਾਉਣਾ ਹੁੰਦਾ। ਆਹ ਦੇਖਦੇ ਤਿੰਨ ਤੇ ਵੰਡਿਆ ਜਾਂ ਚਾਰ ਸੱਤ ਗਿਆਰਾਂ ਤੇ ਦੋ ਤੇਰਾਂ ਤੇ ਪੰਜ ਅਠਾਰਾਂ, ਹਾਂ ਅਠਾਰਾਂ ਤਿੰਨ ਤੇ ਵੰਡਿਆ ਜਾਂਦਾ, ਇਹ ਸੰਖਿਆ ਵੀਹ ਤਿੰਨ ਤੇ ਵੰਡੀ ਜਾਊਗੀ। ਤਿੰਨ ਏਕਮ ਤਿੰਨ ਤੇ ਇੱਕ ਆਂਸਲ ਸਤਾਰਾਂ, ਤਿੰਨ ਪੰਜ ਪੰਦਰਾਂ, ਦੋ ਆ ਗਏ ਬਾਈ, ਤਿੰਨ ਸੱਤ ਇੱਕੀ, ਇੱਕ ਬਾਈ, ਇੱਕ ਤੇ ਪੰਜ ਪੰਦਰਾਂ, ਤਿੰਨ ਪੰਜ ਪੰਦਰਾਂ, ਠੀਕ ਹੈ ਬੇਟਾ। ਹੁਣ ਬੇਟਾ ਇਹ ਫੇਰ ਪੰਜ ਇੱਕ ਛੇ ਸੱਤ ਤੇਰਾਂ ਪੰਜ ਅਠਾਰਾਂ, ਫੇਰ ਇਹ ਤਿੰਨ ਤੇ ਜਾਊਗਾ, ਤਿੰਨ ਪੰਜ ਪੰਦਰਾਂ, ਤਿੰਨ ਦੂਣੀ ਛੇ, ਤਿੰਨ ਪੰਜ ਪੰਦਰਾਂ, ਠੀਕ ਹੈ। ਇਦੂ ਬਾਅਦ ਦੇ ਵਿੱਚ ਬੇਟਾ ਇਹ ਫੇਰ ਦੇਖੋ ਤਿੰਨ ਤੇ ਵੰਡਿਆ ਜਾਂਦਾ, ਪੰਜ ਦੋ ਸੱਤ ਤੇ ਪੰਜ ਬਾਰਾਂ, ਹਾਂ ਤਿੰਨ ਤੇ, ਕਿਉਂਕਿ ਆ ਅੰਕਾਂ ਦਾ ਜੋੜ ਤਿੰਨ ਤੇ ਵੰਡਿਆ ਜਾਂਦਾ, ਤਿੰਨ ਏਕਮ ਤਿੰਨ, ਤਿੰਨ ਸੱਤ ਇੱਕੀ ਤੇ ਤਿੰਨ ਇੱਕੀ ਇੱਕ ਬਾਈ, ਤਿੰਨ ਪੰਜ ਪੰਦਰਾਂ, ਇੱਕ ਸੌ ਪੰਝੱਤਰ। ਹੁਣ ਬੇਟਾ ਇਹ ਤਿੰਨ ਤੇ ਨਹੀਂ ਵੰਡਿਆ ਜਾਊਗਾ, ਸੱਤ ਇੱਕ ਅੱਠ ਤੇ ਪੰਜ ਤੇਰਾਂ, ਤੇਰਾਂ ਤਿੰਨ ਤੇ ਨਹੀਂ ਵੰਡੇ ਜਾਂਦੇ, ਇਹ ਸੰਖਿਆ ਵੀ ਤਿੰਨ ਤੇ ਨਹੀਂ ਵੰਡੀ ਜਾਊਗੀ, ਠੀਕ ਹੈ। ਤਾਂ ਤੁਸੀਂ ਕੀ ਕਰਨਾ, ਇਹ ਬਣ ਜਾਣਾ ਪੰਜ ਤੇ ਜਾਊਗਾ, ਚਾਰ ਤੇ ਨਹੀਂ ਜਾਣਾ, ਪੰਜੂ ਤੀਏ ਪੰਦਰਾਂ ਤੇ ਦੋ ਸਤਾਰਾਂ, ਪੰਜੂ ਪੰਜ ਪੱਚੀ, ਫੇਰ ਬੇਟਾ ਇਹ ਪੰਜ ਤੇ ਜਾਊਗਾ, ਪੰਜ ਏਕਮ ਪੰਜ, ਪੰਜੂ ਸੱਤ ਪੈਂਤੀ। ਬਸ ਇਹ ਸਾਰੇ ਬੇਟਾ ਇਹਦੇ ਅਭਾਜ ਗੁਣਨਖੰਡ ਬਣ ਗਏ। ਤਾਂ ਇਹ ਆ ਗਏ ਬੇਟਾ ਇੱਕ ਦੋ ਤਿੰਨ ਦੂਏ, ਤਿੰਨ ਤੀਏ, ਦੋ ਪੰਜ ਤੇ ਇੱਕ ਸੱਤ ਆ, ਤਿੰਨ ਦੂਏ ਦੋ ਤੀਏ, ਠੀਕ ਆ। ਆਪਾਂ ਦੇਖਦੇ ਹਾਂ ਤਿੰਨ ਦੂਏ ਦੋ ਤਿੰਨ ਦੂਏ ਤਿੰਨ ਤੀਏ, ਇਹ ਤਿੰਨ ਤੀਏ ਦੋ ਪੰਜ ਤੇ ਇੱਕ ਸੱਤ ਆ। ਆਹ ਬੇਟਾ ਬੀ ਵਨ ਆ ਜਿਹੜਾ ਆਪਾਂ ਗੁਣਨਖੰਡ ਬਣਾਏ ਆ, ਤਾਂ ਰਾਈਟ ਆਨਸਰ ਆ, ਇਹਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬਾਰਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਤਿੰਨ ਸੌ ਸੋਲਾਂ ਦਾ ਗੁਣਨਖੰਡ ਨਹੀਂ ਹੈ? ਤਾਂ ਬੇਟਾ ਏਕਾ ਤਾਂ ਗੁਣਨਖੰਡ ਹੁੰਦਾ ਹੀ ਹੈ ਹਮੇਸ਼ਾ। ਇੱਕ ਸੌ ਅਠਵੰਜਾ ਨੂੰ ਜਦੋਂ ਦੋ ਨਾਲ ਗੁਣਾ ਕਰਦੇ ਆ, ਇਹ ਵੀ ਗੁਣਨਖੰਡ ਹੈਗਾ ਆ। ਜਾਂ ਤਾਂ ਬੇਟਾ ਉਨਾਸੀ ਆ ਤੇ ਜਾਂ ਅੱਠ ਆ, ਠੀਕ ਹੈ। ਜੇ ਅੱਠ ਤੇ ਵੰਡ ਕੇ ਦੇਖੋ ਤਿੰਨ ਸੌ ਸੋਲਾਂ ਨੂੰ, ਅੱਠੂ ਤਿਆਂ ਚੌਵੀ ਤੇ ਸੱਤ ਇਕੱਤੀ ਤੇ ਬੇਟਾ ਜੇ ਛਿਹੱਤਰ, ਅੱਠੂ ਨਾਮ ਬਹੱਤਰ, ਅੱਠ ਤੇ ਨਹੀਂ ਵੰਡਿਆ ਜਾਂਦਾ, ਅੱਠ ਇਹਨਾਂ ਦਾ ਗੁਣਨਖੰਡ ਨਹੀਂ ਹੈਗਾ। ਉਨਾਸੀ ਤੇ ਤਿੰਨ ਸੌ ਸੋਲਾਂ ਨੂੰ ਸੱਤੂ ਚੌਕਾ ਅਠਾਈ, ਚਾਰ ਤੇ ਕਰਾਂਗੇ ਗੁਣਾ ਤਾਂ ਤਿੰਨ ਸੌ ਸੋਲਾਂ ਬਣ ਜਾਂਦੇ ਆ। ਜਿਹੜੇ ਗੁਣਨਖੰਡ ਆ ਉਹ ਸੰਖਿਆ ਨੂੰ ਪੂਰੇ ਪੂਰੇ ਵੰਡ ਜਾਂਦੇ ਆ, ਸਿਰਫ ਇੱਕ ਅੱਠ ਹੈਗਾ ਜਿਹੜਾ ਇਹਦਾ ਗੁਣਨਖੰਡ ਨਹੀਂ ਹੈਗਾ, ਠੀਕ ਹੈ ਬੇਟਾ। ਤਾਂ ਇਸ ਕਰਕੇ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਤੋਂ ਬਾਅਦ ਦੇ ਵਿੱਚ ਬੇਟਾ ਸਵਾਲ ਆ ਗਿਆ ਘਾਤ ਅੰਕਾਂ ਵਾਲਾ ਸਵਾਲ। ਬੇਟਾ ਅੱਗੇ ਆਪਾਂ ਕਰਾਂਗੇ ਵੀ ਇਹਦਾ ਟੌਪਿਕ, ਪਰ ਇੰਨੇ ਗੁਣਜ ਦੇ ਵਿੱਚ ਪਾਤਾ। ਚਾਰ ਦੀ ਘਾਤ ਗਿਆਰਾਂ, ਮਤਲਬ ਚਾਰ ਨੂੰ ਗਿਆਰਾਂ ਵਾਰੀ ਲਿਖਿਆ ਹੋਇਆ ਇਹ, ਠੀਕ ਹੈ, ਸ਼ਾਰਟਕਟ ਦੇ ਵਿੱਚ। ਸੱਤ ਦੀ ਘਾਤ ਪੰਜ, ਸੱਤ ਪੰਜ ਸੱਤ ਹੈ ਇੱਥੇ, ਗਿਆਰਾਂ ਦੀ ਘਾਤ ਤਿੰਨ ਤੇ ਤਿੰਨ ਜਿਹੜੇ ਹੈਗੇ ਆ ਤਿੰਨ ਵਾਰੀ ਗਿਆਰਾਂ ਲਿਖੇ ਹੋਏ ਆ, ਠੀਕ ਹੈ, ਇਕੱਠੇ ਕਰਤੇ ਇਹਨਾਂ ਨੇ। ਇਹ ਕਿੰਨੇ ਅਭਾਜ ਗੁਣਨਖੰਡ ਦੇ ਕੁੱਲ ਕਿੰਨੇ ਅਭਾਜ ਗੁਣਨਖੰਡ ਹਨ? ਤਾਂ ਬੇਟਾ ਆ ਚਾਰ ਦੀ ਘਾਤ ਗਿਆਰਾਂ ਵਾ ਨਾ ਜਿਹੜਾ, ਇਹਨੂੰ ਅਸੀਂ ਚਾਰ ਦੋ ਦੀ ਘਾਤ ਬਾਈ ਵੀ ਲਿਖ ਸਕਦੇ ਹਾਂ, ਠੀਕ ਹੈ, ਦੋ ਦੀ ਘਾਤ ਬਾਈ, ਕਿਉਂਕਿ ਚਾਰ ਦੀ ਘਾਤ ਗਿਆਰਾਂ ਆ, ਬਾਈ ਗਿਆਰਾਂ ਚੌਕੇ ਆ ਤੇ ਬਾਈ ਦੂਏ ਬਣ ਜਾਣਗੇ, ਇੱਕ ਚੌਕੇ ਦੇ ਦੋ ਦੂਏ ਬਣਦੇ ਆ, ਠੀਕ ਹੈ। ਗੁਣਾ ਸੱਤ ਦੀ ਘਾਤ ਪੰਜ ਗੁਣਾ ਗਿਆਰਾਂ ਦੀ ਘਾਤ ਤਿੰਨ, ਤਾਂ ਇਹ ਸਾਰੇ ਬੇਟਾ ਅਭਾਜ ਹੀ ਹੋ ਗਏ ਨਾ, ਠੀਕ ਹੈ। ਤਾਂ ਕੁੱਲ ਕਿੰਨੇ ਅਭਾਜ ਗੁਣਨਖੰਡ ਹੋ ਗਏ? ਬਾਈ ਤਾਂ ਦੂਏ ਹੋ ਗਏ, ਬਾਈ ਪੰਜ ਸਾਤੇ ਹੋ ਗਏ, ਬਾਈ ਜਮਾ ਪੰਜ ਸਤਾਈ ਤੇ ਤਿੰਨ ਵਾਰੀ ਗਿਆਰਾਂ ਹੋ ਗਏ ਜਮਾ ਤਿੰਨ, ਬਾਈ ਤੇ ਪੰਜ ਸਤਾਈ ਤੇ ਤਿੰਨ ਤੀਹ, ਤੀਹ ਅਭਾਜ ਗੁਣਨਖੰਡ ਆ ਇਹ, ਠੀਕ ਹੈ ਬੇਟਾ। ਤਾਂ ਆਪਾਂ ਦੇਖਦੇ ਹਾਂ ਆਲਟਰਨੇਟਿਵ ਆਨਸਰ ਦੇ ਵਿੱਚ ਬੀ ਵਨ ਤੇ ਤੀਹ ਉੱਤਰ ਦਿੰਦਾ ਪਿਆ, ਇਸ ਕਰਕੇ ਬੇਟਾ ਅਸੀਂ ਬੀ ਵਨ ਆਲਟਰਨੇਟਿਵ ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਸ ਟੈਸਟ ਦਾ ਆਖਰੀ ਸਵਾਲ, ਸਵਾਲ ਨੰਬਰ ਤੇਰਾਂ। ਇਹਦੇ ਨਾਲ ਹੀ ਇਸ ਟੈਸਟ ਦੇ ਸਾਰੇ ਸਵਾਲ ਸਮਾਪਤ ਹੋ ਗਏ ਬੇਟਾ। ਤਾਂ ਅਗਲਾ ਫੇਰ ਗੁਣਜ ਤੇ ਗੁਣਨਖੰਡਾਂ ਵਾਲਾ ਟੈਸਟ ਬੇਟਾ ਕੱਲ੍ਹ ਨੂੰ ਪਾਇਆ ਜਾਊਗਾ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।